ਤੇ ਨਾਵਲਕਾਰ ਨਾਨਕ ਸਿੰਘ ਜੀ ਕਿਤੇ ਇੱਕ ਥਾਂ ਤੇ ਲੈਕਚਰ ਦੇ ਰਹੇ ਸਨ ਤੇ ਇੱਕ ਔਰਤ, ਇੱਕ ਬੀਬੀ ਨੇ ਨਾਨਕ ਸਿੰਘ ਨੂੰ ਸਵਾਲ ਕੀਤਾ ਕਿ ਐ ਨਾਨਕ ਸਿੰਘ, ਤੂੰ ਹੁਣ ਤੱਕ ਸਮਾਜ ਸੁਧਾਰਕ ਕਿੰਨੇ ਹੀ ਨਾਵਲ ਲਿਖ ਦਿੱਤੇ ਨੇ, ਕਿੰਨੇ ਹੀ ਪੇਜ, ਕਿੰਨੇ ਹੀ ਪੰਨੇ ਕਿਤਾਬਾਂ ਕਾਲੀਆਂ ਕਰ ਛੱਡੀਆਂ ਨੇ, ਪਰ ਤੂੰ ਦੱਸ, ਤੇਰੇ ਇਹ ਸਮਾਜ ਸੁਧਾਰਕ ਨਾਵਲਕਾਰਾਂ ਨਾਲ ਕੋਈ ਸੁਧਰਿਆ ਵੀ ਹੈ?
ਨਾਵਲਕਾਰ ਨਾਨਕ ਸਿੰਘ ਜੀ ਕਿਤੇ ਇੱਕ ਥਾਂ ਤੇ ਲੈਕਚਰ ਦੇ ਰਹੇ ਸਨ ਤੇ ਇੱਕ ਔਰਤ, ਇੱਕ ਬੀਬੀ ਨੇ ਨਾਨਕ ਸਿੰਘ ਨੂੰ ਸਵਾਲ ਕੀਤਾ ਕਿ ਐ ਨਾਨਕ ਸਿੰਘ, ਤੂੰ ਹੁਣ ਤੱਕ ਸਮਾਜ ਸੁਧਾਰਕ ਕਿੰਨੇ ਹੀ ਨਾਵਲ ਲਿਖ ਦਿੱਤੇ ਨੇ, ਕਿੰਨੇ ਹੀ ਪੇਜ, ਕਿੰਨੇ ਹੀ ਪੰਨੇ ਕਿਤਾਬਾਂ ਕਾਲੀਆਂ ਕਰ ਛੱਡੀਆਂ ਨੇ, ਪਰ ਤੂੰ ਦੱਸ, ਤੇਰੇ ਇਹ ਸਮਾਜ ਸੁਧਾਰਕ ਨਾਵਲਕਾਰਾਂ ਨਾਲ ਕੋਈ ਸੁਧਰਿਆ ਵੀ ਹੈ? ਕੋਈ ਸਮਾਜ ਵਿੱਚ ਸੁਧਾਰ ਆਇਆ ਵੀ ਹੈ, ਜਾਂ ਇਦਾਂ ਹੀ ਤੂੰ ਆਪਣੇ ਕਾਗਜ਼ ਕਾਲੇ ਕਰਦਾ ਫਿਰਦਾ ਹੈ?
ਕੋਈ ਸਮਾਜ ਵਿੱਚ ਸੁਧਾਰ ਆਇਆ ਵੀ ਹੈ, ਜਾਂ ਇਦਾਂ ਹੀ ਤੂੰ ਆਪਣੇ ਕਾਗਜ਼ ਕਾਲੇ ਕਰਦਾ ਫਿਰਦਾ ਹੈ?
ਕਿਉਂਕਿ ਮੈਂ ਤੇ ਅੱਜ ਤੱਕ ਸਮਾਜ ਵਿੱਚ ਕੋਈ ਸੁਧਾਰ ਵੇਖਿਆ ਨਹੀਂ।
ਕਿਉਂਕਿ ਮੈਂ ਤੇ ਅੱਜ ਤੱਕ ਸਮਾਜ ਵਿੱਚ ਕੋਈ ਸੁਧਾਰ ਵੇਖਿਆ ਨਹੀਂ।
ਤੇ ਨਾਨਕ ਸਿੰਘ ਨੇ ਬੜੀ ਸਮਝਦਾਰੀ ਨਾਲ ਇੱਕ ਜਵਾਬ ਦਿੱਤਾ, ਕਹਿੰਦੇ ਬੀਬੀ ਤੂੰ ਐਂ ਦੱਸ, ਤੇਰੇ ਘਰ ਦੀ ਸਫਾਈ ਕੌਣ ਕਰਦਾ ਹੈ?
ਤੇ ਨਾਨਕ ਸਿੰਘ ਨੇ ਬੜੀ ਸਮਝਦਾਰੀ ਨਾਲ ਇੱਕ ਜਵਾਬ ਦਿੱਤਾ, ਕਹਿੰਦੇ ਬੀਬੀ ਤੂੰ ਐਂ ਦੱਸ, ਤੇਰੇ ਘਰ ਦੀ ਸਫਾਈ ਕੌਣ ਕਰਦਾ?
ਉਹ ਕਹਿੰਦੀ ਜੀ ਮੈਂ ਕਰਦੀ ਹਾਂ, ਰੋਜ਼ ਝਾੜੂ ਪੋਚਾ ਮੈਨੂੰ ਹੀ ਲਾਉਣਾ ਪੈਂਦਾ।
ਉਹ ਕਹਿੰਦੀ ਜੀ ਮੈਂ ਕਰਦੀ ਹਾਂ, ਰੋਜ਼ ਝਾੜੂ ਪੋਚਾ ਮੈਨੂੰ ਹੀ ਲਾਉਣਾ ਪੈਂਦਾ।
ਤੇ ਕਹਿੰਦੇ ਅੱਛਾ, ਤੇਰੇ ਤੋਂ ਪਹਿਲਾਂ ਘਰ ਦੀ ਸਫਾਈ ਕੌਣ ਕਰਦਾ ਸੀ?
ਤੇ ਕਹਿੰਦੇ ਅੱਛਾ, ਤੇਰੇ ਤੋਂ ਪਹਿਲਾਂ ਘਰ ਦੀ ਸਫਾਈ ਕੌਣ ਕਰਦਾ?
ਉਹ ਕਹਿੰਦੀ ਮੇਰਾ ਵਿਆਹ ਹੋਏ ਨੂੰ 20-22 ਸਾਲ ਹੋਏ ਨੇ, ਉਹਦੇ ਤੋਂ ਪਹਿਲਾਂ ਮੇਰੀ ਸੱਸ ਕਰਦੀ ਸੀ।
ਉਹ ਕਹਿੰਦੀ ਮੇਰਾ ਵਿਆਹ ਹੋਏ ਨੂੰ 20-22 ਸਾਲ ਹੋਏ ਨੇ, ਉਹਦੇ ਤੋਂ ਪਹਿਲਾਂ ਮੇਰੀ ਸੱਸ ਕਰਦੀ ਸੀ।
ਤੇ ਉਹਨਾਂ ਨੇ ਫਿਰ ਬੜੀ ਹਲੀਮੀ ਨਾਲ ਕਿਹਾ ਵੀ ਤੇਰੀ ਸੱਸ ਤੋਂ ਪਹਿਲਾਂ ਤੇਰੇ ਘਰ ਦੀ ਸਫਾਈ ਕੌਣ ਕਰਦਾ ਸੀ?
ਤੇ ਉਹਨਾਂ ਨੇ ਫਿਰ ਬੜੀ ਹਲੀਮੀ ਨਾਲ ਕਿਹਾ ਵੀ ਤੇਰੀ ਸੱਸ ਤੋਂ ਪਹਿਲਾਂ ਤੇਰੇ ਘਰ ਦੀ ਸਫਾਈ ਕੌਣ ਕਰਦਾ?
ਉਹਨੇ ਮੁੱਕਦੀ ਗੱਲ ਕਹੀ ਵੀ ਮੇਰੀ ਸੱਸ ਤੋਂ ਪਹਿਲਾਂ ਮੇਰੀ ਸੱਸ ਦੀ ਸੱਸ ਕਰਦੀ ਹੋਏਗੀ, ਵੀ ਤਕਰੀਬਨ ਪਿਛਲੇ 70-80 ਸਾਲਾਂ ਤੋਂ ਜਦੋਂ ਤੋਂ ਸਾਡਾ ਘਰ ਬਣਿਆ, ਇਸ ਘਰ ਵਿੱਚ ਰੋਜ਼ ਝਾੜੂ ਲੱਗਦਾ, ਰੋਜ਼ ਪੋਚਾ ਲੱਗਦਾ, ਸਫਾਈ ਹੁੰਦੀ ਆ ਰਹੀ ਹੈ।
ਉਹਨੇ ਮੁੱਕਦੀ ਗੱਲ ਕਹੀ ਵੀ ਮੇਰੀ ਸੱਸ ਤੋਂ ਪਹਿਲਾਂ ਮੇਰੀ ਸੱਸ ਦੀ ਸੱਸ ਕਰਦੀ ਹੋਏਗੀ, ਵੀ ਤਕਰੀਬਨ ਪਿਛਲੇ 70-80 ਸਾਲਾਂ ਤੋਂ ਜਦੋਂ ਤੋਂ ਸਾਡਾ ਘਰ ਬਣਿਆ, ਇਸ ਘਰ ਵਿੱਚ ਰੋਜ਼ ਝਾੜੂ ਲੱਗਦਾ, ਰੋਜ਼ ਪੋਚਾ ਲੱਗਦਾ, ਸਫਾਈ ਹੁੰਦੀ ਆ ਰਹੀ।
ਤੇ ਨਾਨਕ ਸਿੰਘ ਜੀ ਨੇ ਕਿਹਾ ਫਿਰ ਇਹ ਦੱਸੋ ਵੀ ਕੀ ਤੁਹਾਡੇ ਘਰ ਦੀ ਸਫਾਈ ਹੋ ਗਈ?
ਤੇ ਨਾਨਕ ਸਿੰਘ ਜੀ ਨੇ ਕਿਹਾ, ਫਿਰ ਇਹ ਦੱਸੋ ਵੀ ਕੀ ਤੁਹਾਡੇ ਘਰ ਦੀ ਸਫਾਈ ਹੋ ਗਈ?
ਇੱਕ ਵਾਰ ਝਾੜੂ ਮਾਰਿਆਂ ਦੁਬਾਰਾ ਝਾੜੂ ਮਾਰਨ ਦੀ ਲੋੜ ਨਹੀਂ ਪਈ?
ਇੱਕ ਵਾਰ ਝਾੜੂ ਮਾਰਿਆਂ ਦੁਬਾਰਾ ਝਾੜੂ ਮਾਰਨ ਦੀ ਲੋੜ ਨਹੀਂ ਪਈ?
ਉਹ ਕਹਿੰਦੀ ਇਦਾਂ ਕਿਵੇਂ ਹੋ ਸਕਦਾ, ਘਰ ਤੇ ਰੋਜ਼ ਗੰਦਾ ਹੁੰਦਾ, ਰੋਜ਼ ਝਾੜੂ ਮਾਰਨਾ ਪੈਂਦਾ।
ਉਹ ਕਹਿੰਦੀ ਏਦਾਂ ਕਿਵੇਂ ਹੋ ਸਕਦਾ, ਘਰ ਤੇ ਰੋਜ਼ ਗੰਦਾ ਹੁੰਦਾ, ਰੋਜ਼ ਝਾੜੂ ਮਾਰਨਾ ਪੈਂਦਾ।
ਨਾਨਕ ਸਿੰਘ ਨੇ ਕਿਹਾ ਵੀ ਜੇ ਰੋਜ਼ ਝਾੜੂ ਮਾਰਿਆਂ ਵੀ ਘਰ ਸਾਫ਼ ਨਹੀਂ ਹੋਇਆ, ਫਿਰ ਤੁਸੀਂ ਅੱਕ ਕੇ ਛੱਡ ਕਿਉਂ ਨਹੀਂ ਦਿੰਦੇ ਝਾੜੂ ਮਾਰਨਾ, ਵੀ ਕੱਲ੍ਹ ਝਾੜੂ ਮਾਰਿਆ ਸੀ, ਅੱਜ ਫਿਰ ਘਰ ਮੈਲਾ ਹੋ ਗਿਆ।
ਨਾਨਕ ਸਿੰਘ ਨੇ ਕਿਹਾ ਵੀ ਜੇ ਰੋਜ਼ ਝਾੜੂ ਮਾਰਿਆਂ ਵੀ ਘਰ ਸਾਫ਼ ਨਹੀਂ ਹੋਇਆ, ਫਿਰ ਤੁਸੀਂ ਅੱਕ ਕੇ ਛੱਡ ਕਿਉਂ ਨਹੀਂ ਦਿੰਦੇ ਝਾੜੂ ਮਾਰਨਾ, ਵੀ ਕੱਲ੍ਹ ਝਾੜੂ ਮਾਰਿਆ ਸੀ, ਅੱਜ ਫਿਰ ਘਰ ਮੈਲਾ ਹੋ ਗਿਆ।
ਵੀ ਰੋਜ਼-ਰੋਜ਼ ਸਫਾਈ ਕਰਦਿਆਂ ਵੀ ਘਰ ਸਾਫ਼ ਨਹੀਂ ਰਿਹਾ, ਇਹ ਸੋਚ ਕੇ ਕਦੇ ਘਰ ਵਿੱਚ ਝਾੜੂ ਮਾਰਨਾ ਛੱਡਿਆ?
ਵੀ ਰੋਜ਼ ਰੋਜ਼ ਸਫਾਈ ਕਰਦਿਆਂ ਵੀ ਘਰ ਸਾਫ਼ ਨਹੀਂ ਰਿਹਾ, ਇਹ ਸੋਚ ਕੇ ਕਦੇ ਘਰ ਵਿੱਚ ਝਾੜੂ ਮਾਰਨਾ ਛੱਡਿਆ?
ਉਹ ਕਹਿੰਦੀ ਨਹੀਂ ਛੱਡਿਆ।
ਉਹ ਕਹਿੰਦੀ ਨਹੀਂ ਛੱਡਿਆ।
ਕਹਿੰਦਾ ਫਿਰ ਜੇ ਰੋਜ਼-ਰੋਜ਼ ਘਰ ਵਿੱਚ ਕੂੜਾ ਆਉਣ ਦੇ ਬਾਵਜੂਦ ਅਸੀਂ ਘਰ ਦੀ ਸਫਾਈ ਕਰਨੀ ਨਹੀਂ ਛੱਡਦੇ, ਜੇ ਸਮਾਜ ਇਹ ਜਿਹੜਾ ਕੂੜੇਦਾਨ ਬਣਿਆ ਪਿਆ, ਇਹਦੇ ਵਿੱਚ ਰੋਜ਼ ਕੂੜਾ ਫੈਲਦਾ ਹੈ, ਜਿੰਨੇ ਕੁ ਯੋਗ ਅਸੀਂ ਹਾਂ ਇਸ ਸਮਾਜ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਰਹੀਏ, ਕਿਉਂਕਿ ਜਿੱਦਣ ਸਮਾਜ ਸੁਧਾਰਨ ਦੀ ਕੋਸ਼ਿਸ਼ ਮਨੁੱਖ ਨੇ ਬੰਦ ਕਰ ਦਿੱਤੀ, ਉਸੇ ਦਿਨ ਇਹ ਸਮਾਜ ਜਿਹੜਾ ਕੂੜੇ ਦੇ ਢੇਰ ਹੇਠਾਂ ਦੱਬਿਆ ਜਾਏਗਾ, ਇੱਥੋਂ ਇਨਸਾਨੀਅਤ ਲੱਭਿਆਂ ਵੀ ਨਹੀਂ ਥਿਆਏਗੀ।
ਕਹਿੰਦਾ ਫਿਰ ਜੇ ਰੋਜ਼ ਰੋਜ਼ ਘਰ ਵਿੱਚ ਕੂੜਾ ਆਉਣ ਦੇ ਬਾਵਜੂਦ ਅਸੀਂ ਘਰ ਦੀ ਸਫਾਈ ਕਰਨੀ ਨਹੀਂ ਛੱਡਦੇ, ਜੇ ਸਮਾਜ ਇਹ ਜਿਹੜਾ ਕੂੜੇਦਾਨ ਬਣਿਆ ਪਿਆ, ਇਹਦੇ ਵਿੱਚ ਰੋਜ਼ ਕੂੜਾ ਫੈਲਦਾ ਹੈ, ਜਿੰਨੇ ਕੁ ਯੋਗ ਅਸੀਂ ਹਾਂ ਇਸ ਸਮਾਜ ਨੂੰ ਸਾਫ਼ ਕਰਨ ਦੀ ਕੋਸ਼ਿਸ਼ ਕਰਦੇ ਰਹੀਏ, ਕਿਉਂਕਿ ਜਿੱਦਣ ਸਮਾਜ ਸੁਧਾਰਨ ਦੀ ਕੋਸ਼ਿਸ਼ ਮਨੁੱਖ ਨੇ ਬੰਦ ਕਰ ਦਿੱਤੀ, ਉਸੇ ਦਿਨ ਇਹ ਸਮਾਜ ਜਿਹੜਾ ਕੂੜੇ ਦੇ ਢੇਰ ਹੇਠਾਂ ਦੱਬਿਆ ਜਾਏਗਾ, ਇੱਥੋਂ ਇਨਸਾਨੀਅਤ ਲੱਭਿਆਂ ਵੀ ਨਹੀਂ ਥਿਆਏਗੀ।